ਹਾਂਜੀ ਪਿਆਰਿਓ, ਆਹ ਦੇਖ ਲਓ ਜੀ, ਹੁਸ਼ਿਆਰਪੁਰ ਆਪਾਂ ਆਏ ਹਾਂ ਸ਼ੋਪਿੰਗ ਕਰਨ। ਹਾਂਜੀ, ਨਵਾਂ ਮਾਲ ਖੁੱਲ੍ਹਿਆ, ਬਹੁਤ ਵਧੀਆ ਕੱਪੜੇ, ਬਹੁਤ ਵਧੀਆ ਹੈ। ਹੁਸ਼ਿਆਰਪੁਰ ਪ੍ਰਭਾਤ ਚੌਂਕ, ਭੀਮ ਸਵੀਟਸ ਦੇ ਲਾਗੇ ਬਿਲਕੁਲ। ਬਹੁਤ ਹੀ ਵਧੀਆ ਵਧੀਆ ਬ੍ਰੈਂਡਡ ਕੱਪੜੇ ਸੋਹਣੇ ਲੱਗੇ ਮੈਨੂੰ ਵੀ ਨਾ। ਮੈਂ ਤਾਂ ਮੈਡਮ ਜੀ ਅੱਜ ਆਇਆ ਹਾਂ ਆਪਾਂ। ਆਹ ਦੇਖੋ ਨਾ, ਸੋਹਣੇ ਸੋਹਣੇ ਲੱਗੇ ਦੇਖੋ ਤਾਂ। ਆਹ ਬਹੁਤ ਹੀ ਸੋਹਣੇ, ਬਹੁਤ ਹੀ ਸੋਹਣੇ ਕਲਰਸ। ਸੂਟ, ਪੰਜਾਬੀ ਸੂਟ ਵੀ, ਸਾਰਾ ਕੁਝ ਬਹੁਤ ਸੋਹਣਾ ਕਲਰ ਆ। ਹੂੰ ਮੈਡਮ ਜੀ ਵੀ ਇੱਧਰ ਲੱਗੇ ਹੋਆ। ਹਾਂਜੀ ਮੈਡਮ ਜੀ, ਕਿੱਦਾਂ ਆਇਆ ਨਹੀਂ ਕੋਈ ਪਸੰਦ ਹੈ ਕੋਈ ਚੀਜ਼ ਇੱਧਰ?
ਹਾਂਜੀ।
ਚਲੀਏ ਫਿਰ।
ਹਾਂ, ਮੈਂ ਉਧਰ ਕੱਪੜਿਆਂ ਦੇ ਧੋਣੇ ਆ।
ਹੂੰ ਕਿੱਦਾਂ, ਕੋਈ ਆਇਆ ਪਸੰਦ? ਹਾਂ, ਸੋਹਣਾ ਲੱਗਦਾ ਨਾ।
ਹਾਂਜੀ, ਵਧੀਆ ਆ, ਸਟੱਫ ਵੀ ਵਧੀਆ ਆ।
ਹੂੰ ਸਭ ਤਾਂ ਖੜਾ
ਕਾਟਨ ਦੇ ਵਿੱਚ।
ਸਟੱਫ ਵਧੀਆ ਸਟੱਫ ਹੈ, ਕਿਆ ਬਾਤ। ਪਰ ਇਹ ਤਾਂ ਮਤਲਬ ਗਰਮੀਆਂ ਦੇ ਹੈ ਨਾ।
ਹਾਂਜੀ, ਅਜੇ ਤੱਕ ਟੁੱਟ ਰਹੀ ਨਾ ਹੋਇਆ ਆਫ ਸੀਜ਼ਨ।
ਹੂੰ ਇੱਧਰ ਦੇਖਿਓ ਬਾਈ, ਉਧਰ ਧੁੱਪ ਪੈਂਦੀ ਆ। ਹੂੰ
ਆਹ ਦੇਖੋ ਕਿੰਨਾ ਪਿਆਰਾ ਆ।
ਹੂੰ
ਸਾਢੇ ਛੇ ਸੌ ਦਾ।
ਵੈਰੀ ਗੁੱਡ। ਕਿੰਨੇ ਦਾ? ਸਾਢੇ ਛੇ ਸੌ ਦਾ?
ਹਾਂਜੀ, ਅਗਲਾ ਸਾਢੇ ਪੰਜ ਸੌ ਦਾ।
ਹਾਂ, ਸਾਢੇ ਪੰਜ ਸੌ ਦਾ। ਹਾਂ, ਸਾਢੇ ਚਾਰ ਸੌ ਦਾ।
ਹਾਂਜੀ,
ਇਹ ਡਿਪੈਂਡ, ਰੇਟ ਵੀ ਡਿਪੈਂਡ ਕਰਦੇ ਕੁਆਲਿਟੀ 'ਤੇ ਕਰਦੇ ਆ। ਹੂੰ ਅਸੀਂ ਤਾਂ ਸ਼ੋਪਿੰਗ ਕਰ ਲਈ ਹੈ ਜਿੰਨੀ ਕਰਨੀ ਸੀ। ਸਵੈਟਰ ਲਿਆ ਹੋਰ ਹੈ ਨਾ ਜੀ, ਸਾਰਾ ਕੁਝ ਲਿਆ ਕੀ ਹੈ।
ਆਹ ਦੇਖੋ ਦੋ ਸੌ ਪਝੱਤਰ ਦਾ।
ਪਰ ਇਹਦੇ ਵਿੱਚ ਹੁਣ ਪਤਾ ਨਹੀਂ ਕੁਆਲਿਟੀ ਕਿੱਦਾਂ ਦੀ ਹੋਣੀ ਆ।
ਦੋ ਸੌ ਪਝੱਤਰ।
ਤੁਸੀਂ ਰੇਟ ਨਾਲ ਦੇਖੋ, ਦੋ ਸੌ ਪਝੱਤਰ ਦਾ ਹੁਣ ਕੀ ਹੈ।
ਇਹ ਕੁਆਲਿਟੀ ਵੀ ਸੋਹਣੀ ਹੋਣੀ ਆ।
ਹਾਂ, ਦੇਖ ਲਓ ਫਿਰ, ਲੈਣਾ ਲੈ ਲਓ।
ਜਿੱਦਾਂ ਮੀਸ਼ੋ ਆ ਆ ਹੈਗਾ ਆ ਖੁੱਲਾ ਇਹ ਵਾਲਾ,
ਹਾਂ, ਆਹ ਇਹ ਖੁੱਲ੍ਹਾ ਹੈਗਾ ਨਾ
ਪਰ ਇਹ ਆ ਸ਼ਾਰਟ ਆ।
ਕੀ? ਹਾਂ, ਸ਼ਾਰਟ ਹੈ।
ਹਾਂਜੀ,
ਕੰਪਲੀਟ ਹੋਊਗਾ, ਇਕੱਲੇ ਆਊਗਾ?
ਜੀਨਸ ਵਗੈਰਾ ਨਾਲ ਹੀ ਪੈ ਜਾਣਾ ਆ।
ਹਾਂ।
ਪਰ ਠੀਕ ਆ ਸ਼ਰਟ ਦੇ ਅਕੋਰਡਿੰਗ।
ਹੂੰ ਹੂੰ ਚਲੋ, ਇੰਨੀ ਕੁ ਸ਼ੋਪਿੰਗ ਹੋ ਗਈ ਹੈ, ਬਹੁਤ ਹੋ ਗਈ ਇੰਨੀ।
ਹਾਂਜੀ,
ਠੀਕ ਹੈ।
ਆ ਵੀ ਦੇਖਿਓ ਕਿੰਨਾ ਸੋਹਣਾ ਆ।
ਹੂੰ ਹਾਂ, ਸੋਹਣੇ ਆ, ਬਹੁਤ ਸੋਹਣੇ ਆ। ਤੁਹਾਨੂੰ ਦੱਸਿਆ ਵੀ ਡਿਪੈਂਡ ਕਰਦਾ ਰੇਟ ਕੁਆਲਿਟੀ ਤੇ, ਕੁਆਲਿਟੀ ਡਿਪੈਂਡ ਕਰਦੀ ਹੈ ਰੇਟ।
ਆ ਨੌ ਸੌ ਪਝੱਤਰ।
ਹਾਂ, ਆਹ ਦੇਖ, ਗਰਮੀਆਂ ਦੇ ਪਾਉਣ ਵਾਸਤੇ ਸੋਹਣਾ ਕੱਪੜਾ ਹੈ, ਹਨਾ। ਮੈਂ ਦੱਸ ਕੇ ਹਟਿਆ ਅੱਗੇ ਪਿਆਰਿਆਂ ਨੂੰ ਵੀ ਇਹ ਜਿਹੜੀ ਸ਼ੌਪ ਆ ਨਾ, ਪ੍ਰਭਾਤ ਚੌਂਕ ਸਵੀਟ ਸ਼ਾਪ ਦੇ ਬਿਲਕੁਲ ਲਾਗੇ ਆ।
ਕੂਲ ਕੂਲ।
ਕਲੈਕਸ਼ਨ ਵਧੀਆ ਕਲੈਕਸ਼ਨ ਆ।
ਬਹੁਤ ਵਧੀਆ ਆ, ਹਰ ਤਰ੍ਹਾਂ ਦੀ ਚੋਇਸ ਦਾ ਧਿਆਨ ਰੱਖਿਆ ਗਿਆ ਆ।
ਹੂੰ ਹੂੰ ਹਰ ਕੋਈ ਚੀਜ਼ ਦਾ ਧਿਆਨ ਰੱਖਿਆ ਗਿਆ। ਤਿੰਨ ਮੰਜ਼ਲੀ ਹੈ ਇਹ, ਬਹੁਤ ਸੋਹਣਾ, ਹਰ ਇੱਕ ਤਰ੍ਹਾਂ ਦੀ ਚੋਇਸ ਆ। ਆਹ ਦੇਖੋ, ਬੱਚਿਆਂ ਦੀ ਵੀ ਹੈ। ਬੱਚਿਆਂ ਦਾ ਕਿਆ ਬਾਤ ਹੈ।
ਕਿਡਸ ਲਈ ਦੇਖੋ ਕਿੰਨੇ ਵਧੀਆ ਆ।
ਆਹ ਕਿਹੜੀ ਦੇਖੋ ਨਾ,
ਸਾਡੇ ਬੱਚੇ ਹੁਣ ਵੱਡੇ ਹੋ ਗਏ ਆ ਤੇ ਉਹਨਾਂ ਦੇ ਲਈ ਤਾਂ
ਸਾਡੇ ਦੇ ਬੱਚਿਆਂ ਨੂੰ ਬੱਚਿਆਂ ਦੇ ਬੱਚਿਆਂ ਨੇ ਲੈ ਕੇ ਜਾਵਾਂਗੇ ਉਹ ਦੋ ਚੋਂ ਸਾਲਾਂ ਤੱਕ, ਦੋ ਸਾਲਾਂ ਤੱਕ।
ਹੁਣ ਪੋਤੀ ਪੋਤਿਆਂ ਲਈ।
ਹਾਂ, ਰਾਈਟ ਮੈਡਮ ਜੀ, ਇੱਧਰ ਹੀ ਬਹੁਤ ਵਧੀਆ। ਦੇਖੋ ਇੱਧਰ ਗਰਮੀ ਦੀ ਸਾਰੀ ਕਲੈਕਸ਼ਨ ਗਰਮੀਆਂ ਦੀ। ਵਾਹ, ਕਿਆ ਬਾਤ, ਕਿਆ ਬਾਤ। ਆਹ ਦੇਖ ਲਓ ਜੀ, ਤੁਹਾਨੂੰ ਦੱਸਿਆ ਵੀ ਤਿੰਨ ਫਲੋਰ ਹੈ ਇਹਦੇ। ਦੇਖੋ, ਤਿੰਨ ਫਲੋਰ ਹੈ ਇਹਦੇ। ਹਾਂਜੀ, ਇੱਕ ਉੱਪਰ, ਉੱਪਰ ਲੇਡੀਜ਼ ਐਂਡ ਕਿਡਸ, ਥੱਲੇ ਪੂਰਾ ਜੈਂਟਸ। ਉਹ ਤੋਂ ਥੱਲੇ ਵਾਲਾ ਫਲੋਰ ਵੀ ਥੋੜ੍ਹਾ ਸਭ ਕੁਛ ਜਿੱਦਾਂ ਨਾ ਹੈ। ਕੋਟੀਆਂ, ਵੂਲਨ, ਕਿਆ ਬਾਤ। ਇਹ ਲੇਡੀਜ਼ ਹੈ ਨਾ?
ਹਾਂਜੀ।
Let's go.
ਦੇਖ ਲਓ, ਲੈ ਲਓ ਕਦੀ ਲੈਣੀ ਤਾਂ। ਹੂੰ ਸਸਤਾ ਹੀ ਹੈ, ਛੇ ਸੌ ਨੂੰ।
ਛੇ ਸੌ ਵੀ ਆ।
ਹੂੰ ਕਲਰ ਦੇਖ ਲਓ, ਚੂਜ਼ ਕਰ ਲਓ।
ਮੇਰੇ ਫੇਵਰੇਟ ਫੇਵਰੇਟ ਕਲਰ ਤਾਂ ਇੱਦਾਂ ਦੇ ਆ।
ਹੂੰ ਸਹੀ ਹੈ ਕਲਰ ਹੈ ਨਾ।
ਹਾਂਜੀ, ਲੌਂਗ ਚ ਨਾ।
ਹੂੰ
ਇਹ ਹੈਗੀਆਂ ਜੈਕਟਾਂ।
ਛੇ ਸੌ ਪੰਜਾਹ ਰੁਪਏ ਦੀ, ਤੀਹ ਰੁਪਏ।
ਹਾਂਜੀ, ਅਸੀਂ ਵੀ shopping ਕਰ ਚੁੱਕੇ ਹਾਂ। ਫਿਰ ਮਨ ਦੇ ਵਿੱਚ ਆਇਆ ਕਿ ਇੰਨਾ ਵਧੀਆ ਹੈਗਾ ਸਾਰਾ ਕੁਛ ਤੇ ਕਿਉਂ ਨਾ ਅਸੀਂ ਥੋੜ੍ਹਾ ਜਿਹਾ ਵਲੋਗ ਬਣਾ ਲਈਏ।
ਬਹੁਤ ਸੋਹਣੀ ਸ਼ਾਪਿੰਗ ਹੋ ਗਿਆ। ਸਹੀ ਗੱਲ ਆ। ਜਿੰਨੇ ਵੀ ਜੈਂਟਸ ਜੂੰਟਸ ਹੈਗੇ, ਜਿੰਨੇ ਵੀ ਜਿੰਨੇ ਵੱਲ ਸਾਡੇ ਨਾਲ ਦੇ, ਮੈਂ ਤਾਂ ਪਹਿਲੀ ਵਾਰ ਆਇਆ ਤੇ ਸ਼ਾਪਿੰਗ ਤੇ, ਸੋਹਣਾ ਸਾਰਾ ਕੁਝ ਬਹੁਤ।
ਹਾਂਜੀ।
ਲਓ ਜੀ ਪਿਆਰੇ, ਹੁਣ ਆਪਾਂ ਗਏ ਭੀਮ ਜੀ ਦੇ। ਇੱਧਰ ਆਲੂ ਉਬਲਦੇ ਪਏ ਆ। ਉਹ ਦੇਖੋ ਜੀ, ਆ ਦੇਖੋ, ਇਹ ਕੀ ਹੈ ਭਾਈ? ਮੋਮੋਸ। ਜਿਹੜੇ ਮੋਮੋਸ ਆਪਾਂ ਖਾਂਦੇ ਆ, ਕਿਆ ਬਾਤ ਆ, ਬਹੁਤ ਅੱਛੀ ਫੈਮਿਲੀ, ਬਹੁਤ ਗੁੱਡ। ਉਧਰ ਭਾਈ ਸਾਹਿਬ ਬੈਠੇ ਸਾਰੇ ਓਕੇ ਆ। ਅਸੀਂ ਸਾਰੀ ਮਤਲਬ ਸ਼ਾਪਿੰਗ ਇੱਥੋਂ ਕਰੀ ਦੀ, ਖਾਣ ਪੀਣ ਦੀ ਵੀ ਸਾਰਾ ਕੁਝ ਇੱਥੋਂ ਹੀ ਕਰੀਦਾ ਜੀ। ਬਹੁਤ ਵਧੀਆ, ਗੁੱਡ ਵਾ ਸਾਰੇ।
Goodbye.